ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਨੂੰ ਮਿਲਾਵਾਂਗਾ ਨਿਖਿਲ ਸੈਂਗਰ ਜੀ ਨਾਲ, ਜਿਹੜੇ ਜੰਗਲੀ ਜੀਵਾਂ ਦੇ ਨਾਲ ਕੈਮਰੇ ਦੇ ਰਾਹੀਂ ਕਾਫੀ ਨੇੜਿਓਂ ਜੁੜੇ ਹੋਏ ਆ। ਅਸੀਂ ਤਾਂ ਇੰਨਾ ਕੁ ਜਾਣਦੇ ਹਾਂ ਵੀ ਜਦੋਂ ਤੇਂਦੂਆ ਆਉਂਦਾ ਤਾਂ ਖਬਰਾਂ 'ਚ ਵੇਖਦੇ ਹਾਂ, ਜਾਂ ਹੋਰ ਕੋਈ ਜਿਹੜਾ ਜਾਨਵਰ ਜਦੋਂ ਰਿਹਾਇਸ਼ੀ ਏਰੀਆ 'ਚ ਆਉਂਦਾ ਤਾਂ ਹਲਚਲ ਮਚਦੀ ਹੈ। ਕੀ ਉਹ ਇੰਨੀ ਖਤਰਨਾਕ ਹੈ? ਇਹ ਉਹ ਸ਼ਖਸੀਅਤ ਹੈ ਜਿਹੜੇ ਮਹੀਨਿਆਂ ਬੱਧੀ ਕੈਮਰਾ ਜਿਹੜਾ ਪੱਕਾ ਜੰਗਲੀ ਥਾਵਾਂ ਤੇ ਲਾ ਕੇ ਰੱਖਦੇ ਆ, ਜਿਹੜੀਆਂ ਸ਼ੇਰ ਦੀਆਂ ਮੂਵਮੈਂਟਸ ਨੇ, ਹੋਰ ਜਿਹੜੇ ਅਹਿਮ ਜਾਨਵਰ ਜਿਨ੍ਹਾਂ ਨੂੰ ਅਸੀਂ ਪਸੰਦ ਕਰਦੇ ਹਾਂ, ਉਹਨਾਂ ਦੀਆਂ ਮੂਵਮੈਂਟਸ ਮਹੀਨਿਆਂ ਬੱਧੀ ਕੈਮਰਾ ਉੱਥੇ ਫਿੱਟ ਕਰਕੇ ਉਹਨਾਂ ਨੂੰ ਕੈਪਚਰ ਕਰਕੇ ਲੈ ਕੇ ਆਉਂਦੇ ਆ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੋ?
ਬਿਲਕੁਲ।
ਇਹਨੂੰ ਕੀ ਕਹਿੰਦੇ ਆ ਜਿਹੜਾ ਤੁਸੀਂ ਮਹੀਨਿਆਂ ਬੱਧੀ ਕੈਮਰਾ ਲਾ ਕੇ ਉੱਥੇ ਰੱਖਦੇ ਹੋ?
ਦੇਖੋ, ਇਹ ਹੁੰਦਾ ਹੈ ਕਿ ਜਿਹੜੀ ਆਪਾਂ ਇੱਕ ਜੰਗਲੀ ਜਾਨਵਰ ਦੀ ਮੂਵਮੈਂਟ ਨੂੰ ਜਾਂ ਉਹਦੇ ਬਿਹੇਵੀਅਰ ਨੂੰ ਕਿ ਉਹ ਇਸ ਰਸਤਿਆਂ ਨੂੰ ਕਿੰਨਾ ਫ੍ਰੀਕੁਐਂਟਲੀ ਯੂਜ਼ ਕਰਦਾ ਆ, ਕਿੰਨੀ ਵਾਰ ਉਹ ਪਿੰਡ ਵੱਲ ਨੂੰ ਜਾਂਦਾ ਆ ਜਾਂ ਕਿੰਨੀ ਵਾਰ ਉਹ ਇਸ ਟਰੈਕ ਦੇ ਉੱਤੇ ਕਿੰਨੇ ਕੁ ਦਿਨਾਂ ਬਾਅਦ ਸ਼ਿਕਾਰ ਮਾਰ ਕੇ ਲੈ ਕੇ ਜਾਂਦਾ ਆ, ਜਾਂ ਉਹ ਇਕੱਲਾ ਹੀ ਆ ਕਿ ਕੋਈ ਪ੍ਰੈਗਨੈਂਟ ਫੀਮੇਲ ਆ, ਉਹਦੇ ਤੇ ਬੱਚਿਆਂ ਨੂੰ ਪਾਲਣ ਦਾ ਪ੍ਰੈਸ਼ਰ ਆ, ਹੈ ਨਾ। ਕਈ ਵੇਲੇ ਸਾਨੂੰ ਕੋਈ ਕਹਦੇ ਵੀ ਕੋਈ ਪਿੰਡ 'ਚ ਜੰਗਲ ਵੱਲ ਲੱਕੜ ਲੈਣ ਜਾਂਦਾ ਬੰਦਾ, ਕੋਈ ਮੈਂ ਲੈਪਰਡ ਦੀ, ਤੇਂਦੂਏ ਦੀ, ਚਿੱਤਰੇ ਬਾਘ ਦੀ ਪੈੜ ਦੇਖੀ ਤੇ ਨਾਲ ਇੱਕ ਛੋਟੇ ਜਿਹੀ ਬੱਚੇ ਦੀ ਪੈੜ ਸੀ। ਪਰ ਉਹਦੇ ਨਾਲ ਵੀ ਸ਼ੋਰ ਨਹੀਂ ਹੁੰਦਾ, ਕਿਉਂਕਿ ਜੰਗਲ 'ਚ ਅਲੱਗ-ਅਲੱਗ ਤਰ੍ਹਾਂ ਦੀਆਂ ਹੋਰ ਕੈਟਸ ਵੀ ਆ, ਹੋ ਸਕਦਾ ਉਹ ਤੇਂਦੂਆ ਉੱਥੋਂ ਲੰਘਿਆ ਹੋਏ, ਇੱਕ ਹੋਰ ਕੈਟ ਲੰਘੀ ਹੋਏ। ਸੋ ਇਹਨਾਂ ਹੀ ਚੀਜ਼ਾਂ ਨੂੰ ਸਾਰੀਆਂ ਨੂੰ ਕਨਫਰਮ ਕਰਨ ਲਈ ਆਪਾਂ ਇੱਕ ਵਾਈਲਡ ਲਾਈਫ ਦੀ ਕੈਮਰਾ ਟਰੈਪਿੰਗ ਕਰਦੇ ਹਾਂ।
ਕਿਵੇਂ ਹੁੰਦੀ ਹੈ ਇਹ?
ਉਹ ਕੈਮਰਾ ਟਰੈਪਿੰਗ ਇਸ ਤਰ੍ਹਾਂ ਹੈ ਜੀ, ਇੱਕ ਕੈਮਰਾ ਇਕਵਿਪਮੈਂਟ ਹੁੰਦਾ ਛੋਟਾ ਜਿਹਾ, ਉਹ ਅਸੀਂ ਇੱਕ ਟਰੀ ਦੇ ਉੱਪਰ ਉਹਨੂੰ ਆਪਾਂ ਕਹਿ ਲਓ ਫਿੱਟ ਕਰ ਦੇਣਾ ਉਹਨੂੰ ਟਰੀ ਦੇ ਉੱਤੇ, ਤੇ ਉਹ ਮੋਸ਼ਨ ਡਿਟੈਕਟਰ ਹੁੰਦਾ ਔਰ ਉਹ ਥਰਮਲ ਸੈਂਸਰ ਹੁੰਦਾ ਹੈ।
ਫਿੱਟ ਕਰ
ਕੋਈ ਵੀ ਜੀਵ ਜਿਸ ਵੇਲੇ ਉਹਦੇ ਮੂਹਰੇ ਹਿਲਦਾ ਲੰਘਦਾ ਆ, ਚਾਹੇ ਉਹ ਕੋਈ ਜੰਗਲੀ ਸੂਰ ਹੋਏ, ਚਾਹੇ ਸਾਂਭਰ ਹੋਏ, ਚਾਹੇ ਗਿੱਦੜ ਹੋਏ, ਚਾਹੇ ਬਾਘ ਹੋਏ, ਮਤਲਬ ਇੱਕ ਜਾਨਵਰ ਦੇ ਲਈ ਸਾਰੇ ਹੀ ਜਾਨਵਰ ਉਹਦੇ ਵਿੱਚ, ਛੋਟੇ ਤੋਂ ਛੋਟਾ ਜਾਨਵਰ, ਚਾਹੇ ਚੂਹਾ ਵੀ ਹੋਏ, ਮੋਰ ਹੋਏ, ਕੁੱਕੜ ਹੋਏ, ਤਾਂ ਉਹ ਸਭ ਉਹਦੇ ਵਿੱਚ ਆ ਜਾਂਦੇ ਆ। ਸੋ ਉਹਦੇ ਨਾਲ ਇੱਕ ਇਹ ਹੈ ਕਿ ਦੇਖੋ, ਇੱਕ ਬੜੀ ਉਹ 'ਚ ਮੈਂ ਖਾਸ ਚੀਜ਼ ਦੇਖੀ ਆ, ਜਿੰਨੀ ਵਾਰ ਮੈਂ ਕੈਮਰਾ ਟਰੈਪਿੰਗ ਕੀਤੀ ਆ, ਕਿ ਜਿਸ ਵੇਲੇ ਤੇਂਦੂਆ ਲੰਘਦਾ ਹੈ, ਕਈ ਵੇਲੇ ਉਹ ਤੋਂ 10-15 ਮਿੰਟ ਦੇ ਵਕਫੇ ਤੋਂ ਔਰਤਾਂ ਲੰਘਦੀਆਂ ਜੰਗਲ 'ਚ ਲੱਕੜ ਲੈਣ। ਜੇ ਅਸੀਂ ਕਦੀ ਉਹਨਾਂ ਔਰਤਾਂ ਨੂੰ ਪੁੱਛੀਏ, ਕਦੀ ਤੇਂਦੂਆ ਦੇਖਿਆ ਜਾਂ ਉਹਨੇ ਤੁਹਾਡੇ ਕਦੀ ਅਟੈਕ ਕੀਤਾ, ਉਹ ਕਹਿੰਦੀ ਅਸੀਂ ਤਾਂ ਕਦੇ ਦੇਖਿਆ ਹੀ ਨਹੀਂ। ਪਰ ਇਦਾਂ ਵੀ ਨਹੀਂ ਹੋ ਸਕਦਾ 10 ਮਿੰਟ ਦੇ ਫਰਕ ਤੇ ਲੰਘਿਆ, ਤੇਂਦੂਏ ਨੂੰ ਉਹਦਾ ਪਤਾ ਨਹੀਂ ਆ। It means ਕਿ ਇਹ ਜਾਨਵਰ ਇੰਨਾ ਕੋਈ ਅਗਰੈਸਿਵ ਜਾਂ ਇੰਨਾ ਕੋਈ ਖਤਰਨਾਕ ਜਾਂ ਇੱਦਾਂ ਕੋਈ ਨਹੀਂ ਹੈਗਾ ਜ਼ਾਲਮ ਕਿ ਜਿੰਨਾ ਅਸੀਂ ਆਪਣੀ ਕਹਿ ਲਓ ਥੋੜੀ ਕੁਦਰਤ ਤੋਂ ਦੂਰ ਹੋਣ ਕਰਕੇ, ਅਗਿਆਨਤਾ ਕਰਕੇ ਅਸੀਂ ਬਣਾ ਲਿਆ। ਜਿਹੜੇ ਦੇਖੋ ਉਹਨੂੰ ਹਥਿਆਰ ਮਿਲੇ ਆ, ਉਹਦੇ ਪੰਜੇ ਆ, ਮੈਂ ਨਹੀਂ ਕਹਿੰਦਾ ਤੇਂਦੂਆ ਬਹੁਤ ਪਾਵਰਫੁਲ ਜਾਨਵਰ ਆ, ਉਹ ਇੱਕ ਪਾਵਰਫੁਲ ਮਿਡਲ ਸਾਈਜ਼ ਦੀ ਬਿਗ ਕੈਟ ਹੈਗੀ ਆ, ਉਹਦੇ ਦੰਦ ਹੈਗੇ ਆ, ਉਹ ਤਾਂ ਉਹਨੂੰ ਕੁਦਰਤੀ ਆਪਣੇ ਸ਼ਿਕਾਰ ਨੂੰ ਫੜਨ ਲਈ ਮਿਲੇ ਆ ਨਾ। ਉਹਦਾ ਮਤਲਬ ਇਹ ਨਹੀਂ ਹੈ ਕਿ ਉਹ ਸਾਨੂੰ ਉਹੀ ਫੜਨ ਨੂੰ ਹਰ ਵੇਲੇ ਕੋਸ਼ਿਸ਼ ਕਰਦਾ ਰਹਿੰਦਾ ਜਾਂ ਉਹਦੀ ਇਦਾਂ ਦੀ ਕੋਈ ਮਨਸ਼ਾ ਹੈਗੀ।
ਅੱਛਾ, ਜਿਹੜੀਆਂ ਮੂਵਮੈਂਟਸ ਹੈ ਸ਼ੇਰ ਦੀਆਂ,
ਹਾਂਜੀ,
ਜਾਂ ਹੋਰ ਕਿਹੜੀਆਂ ਖਾਸ ਜਿਹੜੀਆਂ ਮੂਵਮੈਂਟ ਤੁਹਾਡੇ ਤਜਰਬੇ 'ਚ ਆਇਆ ਵੀ ਜਿਹੜੀਆਂ ਤੁਹਾਨੂੰ ਬਹੁਤ ਅਚੰਭਿਤ ਕਰਦੀਆਂ?
ਇੱਕ ਤਾਂ ਜੀ ਮੈਂ ਇਹਦੇ ਵਿੱਚ ਬੜੀ ਖਾਸ ਗੱਲ ਦੇਖੀ ਆ ਕਿ ਕਿਸੇ ਵੇਲੇ ਨਾ ਇੱਦਾਂ ਕਹਿ ਲਓ ਕਿਸੇ ਰਿਹਾਇਸ਼ੀ ਇਲਾਕੇ 'ਚ ਤੇਂਦੂਏ ਦਾ ਕੋਈ ਬੱਚਾ ਮਿਲ ਜਾਏ, ਬਾਘ ਦਾ, ਚਿਰਬਾਹ ਦਾ ਬੱਚਾ ਮਿਲ ਜਾਏ, ਅਸੀਂ ਸੋਚਦੇ ਖਰੇ ਉਹ ਬੱਚਾ ਇੱਦਾਂ ਹੀ ਆ ਬਈ ਇਹਨੂੰ ਅਸੀਂ ਇੱਦਾਂ ਹੀ ਛੱਡ ਦੇਣਾ, ਜੇ ਜੰਗਲ 'ਚ ਤਾਂ ਬਚ ਜਾਣਾ। ਇੱਦਾਂ ਨਹੀਂ ਆ। ਮੈਂ ਬਹੁਤ ਵਾਰ ਕੈਮਰੇ ਲਾ ਕੇ ਦੇਖਿਆ ਕਿ ਜਿਹੜਾ ਤੇਂਦੂਏ ਦਾ ਬੱਚਾ ਹੈ, ਆਲਮੋਸਟ ਤੇਂਦੂਏ ਜਿੱਡਾ ਹੋ ਕੇ ਆਪਣੀ ਮਾਂ ਨੂੰ ਛੱਡਦਾ ਹੈ।
ਅੱਛਾ।
ਮਤਲਬ ਉਹ ਉਹ ਤੋਂ ਵੱਡਾ ਹੋ ਜਾਂਦਾ, ਫਿਰ ਮਾਂ ਉਹਨੂੰ, ਜਿੱਦਾਂ ਇੱਕ 25, 26 ਸਾਲ, 30 ਸਾਲ ਦਾ ਮੁੰਡਾ ਹੋ ਜਾਂਦਾ, ਉਹ ਘਰ ਦੇ ਕਹਿੰਦੇ ਹੁਣ ਨਿਕਲ ਬਾਹਰ, ਕਰ ਆਪਣੇ ਆਪ ਨੂੰ ਸਟੇਬਲ ਕਰ, ਆਪਣੇ ਆਪ ਨੂੰ ਇੰਡੀਪੈਂਡੈਂਟ ਕਰ। ਜਿਸ ਵੇਲੇ ਉਹ ਮਾਂ ਦੇ ਜਿੱਡਾ ਹੋ ਜਾਂਦਾ ਤੇ ਮਾਂ ਫਿਰ ਉਹਨੂੰ ਮਤਲਬ ਜਿਹੜਾ ਫੋਰਸ ਕਰਦੀ ਆ ਵੀ ਹੁਣ ਮੈਂ ਤੈਨੂੰ ਲਿਆ ਲਿਆ ਕੇ ਨਹੀਂ ਖਿਲਾਣਾ, ਜੋ ਤੈਨੂੰ ਸਿੱਖਿਆ ਦੇਣੀ ਸੀ, ਕਿਹੜਾ ਜਾਨਵਰ ਮਾਰਨਾ, ਕਿੱਦਾਂ ਬਚਣਾ, ਕਿੱਦਾਂ ਉਹਨਾਂ ਬਚਾਅ ਕਰਨਾ, ਕਿੱਦਾਂ ਐਂਬੁਸ਼ ਲਾਣੀ ਆ, ਕਿਹੜੇ ਜਾਨਵਰ ਤੋਂ ਕਿੰਨਾ ਮੀਟ, ਉਹ ਤੈਨੂੰ ਸਾਰੀ ਜੀਵਨ ਦੀ ਸਿੱਖਿਆ ਮੈਂ ਦੇ ਦਿੱਤੀ, then ਹੁਣ ਤੂੰ ਇੱਥੋਂ ਅਲੱਗ ਹੋ। ਸੋ ਉਹ ਜੇ ਅਸੀਂ ਸੋਚਦੇ ਹਾਂ ਕਿ ਮਤਲਬ ਉਹ ਆਪਣੇ ਜਿਹੜੇ ਇਹਨਾਂ ਦਾ ਬੜਾ ਰਿਸ਼ਤਾ ਜੁੜਿਆ ਹੁੰਦਾ ਮਾਂ ਦੇ ਨਾਲ। ਫੀਮੇਲ ਆਲਮੋਸਟ ਮਾਂ ਦੇ ਇਲਾਕੇ 'ਚ ਇਲਾਕਾ ਬਣਾ ਲੈਂਦੀ ਆ ਤੇ ਜਿਹੜਾ ਮੇਲ ਹੁੰਦਾ ਆ, ਉਹ ਵੱਡੇ ਇਲਾਕੇ ਦੇ ਵਿੱਚ ਉੱਥੋਂ ਫਿਰ ਦੂਰ ਹੋ ਜਾਂਦਾ। ਸੋ ਇਹ ਬੜੀ ਇਹਦੀ ਬਿਹੇਵੀਅਰ ਦੀ ਗੱਲ ਆ ਕਿ ਔਰ ਇੱਕ ਮੈਂ ਹੋਰ ਚੀਜ਼ ਦੇਖੀ ਆ ਜਿਹੜੀ ਖਾਸ ਹੈਗੀ ਆ, ਅਸੀਂ ਕਈ ਵੇਲੇ ਆਪਣੀ ਆਪਣੀ ਪਰਸੈਪਸ਼ਨ ਬਣਾ ਲੈਂਦੇ ਕਿ ਮਾਸਾਹਾਰੀ ਜਾਨਵਰ ਆ ਤਾਂ ਪਤਾ ਨਹੀਂ ਹਰ ਵੇਲੇ ਉਹ ਮਾਸ ਖਾਣ ਨੂੰ ਹੀ, ਮਤਲਬ ਖੂਨ ਦਾ ਹੀ ਪਿਆਸਾ ਹੈ ਸ਼ਾਇਦ, ਹੈ ਨਾ। ਤੇਂਦੂਆ 3-4 ਦਿਨ ਬਾਅਦ ਉਹਦੀ ਜਿਹੜੀ ਮੀਟ ਦੀ ਡਿਮਾਂਡ ਹੈਗੀ ਆ, ਮੈਂ ਬਹੁਤ ਕਾਰਕੇਸ ਦੇਖਦਾ ਰਹਿੰਦਾ ਕਿ ਕਿੰਨਾ ਕੁ ਖਾਂਦਾ ਹੈ, ਕਦੋਂ ਇਹਨੇ ਜਾਨਵਰ ਮਾਰਿਆ। 3-4 ਦਿਨ ਬਾਅਦ 5-6 ਕਿਲੋ ਤੋਂ ਜ਼ਿਆਦਾ ਮੀਟ ਨਹੀਂ ਖਾਂਦਾ 3-4 ਦਿਨ ਬਾਅਦ, ਕਿਉਂਕਿ ਜਿਹੜਾ ਮੈਕਸਿਮਮ weight ਹੈ ਮੇਲ ਦਾ 80, 85, 90 ਕਿਲੋ ਤੋਂ ਜ਼ਿਆਦਾ ਨਹੀਂ ਹੁੰਦਾ। ਹੁਣ 90 ਕਿਲੋ ਦਾ ਜਾਨਵਰ ਹੈ, ਕਿੱਡਾ ਕੁ ਉਹਦਾ ਸਟੋਮਕ ਹੋਏਗਾ, ਕਿੰਨਾ ਕੁ ਮੀਟ ਉਹ 'ਚ ਕੰਜ਼ਿਊਮ ਕਰ ਲਏਗਾ ਨਾ। ਸੋ ਉਹ ਮੈਂ ਕਦੀ ਨਹੀਂ ਦੇਖਿਆ ਕਿ ਉਹ ਵੱਡੇ ਬਾਰਾਸਿੰਗੇ ਤੇ ਜਾਂ ਜੰਗਲ 'ਚ ਕਈ ਵੇਲੇ ਜਿਹੜੇ ਅਵਾਰਾ ਪਸ਼ੂ ਉਹਨਾਂ ਤੇ ਲੰਘੇ, ਉਹਨਾਂ ਤੇ ਅਟੈਕ ਹੀ ਨਹੀਂ ਕਰਦਾ, ਮੂਹਰੇ ਲੰਘਦੇ ਰਹਿੰਦੇ ਹੋਏ। ਛੋਟਾ ਜਾਨਵਰ 20-22 ਕਿਲੋ ਦਾ, ਜਿੱਥੋਂ ਉਹਨੂੰ ਪਤਾ ਹੈ ਕਿ 20-22 ਕਿਲੋ ਜਾਨਵਰ ਤੋਂ 4-5 ਕਿਲੋ ਮੀਟ ਮਿਲੇਗਾ, ਨਾ ਉਹਦੀ ਜ਼ਿਆਦਾ ਸਮੈਲ ਹੋਏਗੀ, ਨਾ ਕਿਸੇ ਨੂੰ ਮੇਰਾ ਪਤਾ ਲੱਗੇਗਾ, ਉਹ ਜਾਨਵਰ ਉਹ ਮਾਰਨਾ ਪ੍ਰੈਫਰ ਕਰਦਾ। ਸੋ ਉਹਦੇ ਜਿਹੜਾ ਦੇਖੋ, ਜਿਹੜਾ ਡਰ ਆ ਨਾ ਸਾਡਾ ਅਗਿਆਨਤਾ ਦਾ ਆ, ਠੀਕ ਆ। ਹੁਣ ਇੱਦਾਂ ਤਾਂ ਨਾਨ ਵੈਜੀਟੇਰੀਅਨ ਲੋਕ ਵੀ ਆ, ਠੀਕ ਆ। ਹੁਣ ਨਾਨ ਵੈਜੀਟੇਰੀਅਨ ਲੋਕ ਇਹ ਥੋੜ੍ਹੀ ਆ ਕਿ ਬਈ ਉਹ ਬੰਦੇ ਮਾਰੀ ਜਾਂਦੇ, ਹਰ ਵੇਲੇ ਮੀਟ ਖਾਣ ਦੀ ਸੋਚਦੇ ਰਹਿੰਦੇ ਆ ਨਾ।
ਬੰਦੇ ਮਾਰੀ ਜਾਂਦੇ।
ਉਹ ਤਾਂ ਉਹਦੀ ਡਾਈਟ ਦਾ ਇੱਕ ਹਿੱਸਾ ਆ, ਡਾਈਟ ਆ ਉਹਦੀ।
ਹੋਰ ਕਿਹੜੇ-ਕਿਹੜੇ ਜਾਨਵਰ ਤੁਸੀਂ ਕੈਮਰੇ 'ਚ ਕੈਦ ਕੀਤੇ, ਜਿਨ੍ਹਾਂ ਦੀਆਂ ਮੂਵਮੈਂਟਸ ਜਾਂ ਜਿਨ੍ਹਾਂ ਦੀਆਂ ਬਾਰੇ ਜਾਣਕਾਰੀ ਕੈਮਰੇ ਨੇ ਦਿੱਤੀ?
ਦੇਖੋ, ਬੜੇ ਖੂਬਸੂਰਤ ਜਾਨਵਰ ਹੈ ਇੱਕ ਨੂੰ ਆਪਾਂ ਪੰਜਾਬੀ 'ਚ ਉਹਨੂੰ ਬੋਲਦੇ ਮੁਸ਼ਕ ਬਲਾ। ਤੇ ਉਹ ਜਿਸ ਵੇਲੇ ਉਹਨੂੰ ਕੋਈ ਫੜਨ ਦੀ ਕੋਸ਼ਿਸ਼ ਕਰਦਾ ਹੈ, ਪੁਰਾਣੇ ਟਾਈਮ 'ਚ ਇੱਕ ਸਮੈਲ ਜਿਹੀ ਛੱਡਦਾ ਸੀ, ਬੜੀ ਸਟਿੰਕ ਕਰਦਾ ਸੀ। ਉਹਨੂੰ ਵੈਸੇ ਹੁਣ ਬੋਲਦੇ palm civet. Palm civet cat family ਦਾ ਇੱਕ ਐਨੀਮਲ, ਬਹੁਤ ਸ਼ਾਈ ਹੁੰਦਾ। ਸੋ ਇਹ ਜਾਨਵਰ ਇੱਦਾਂ ਦੇ ਹੈਗੇ ਆ ਕਿ ਜੰਗਲ 'ਚ ਇੰਨੇ ਘੁਲੇ ਮਿਲੇ ਹੁੰਦੇ ਕਿ ਤੁਸੀਂ ਬਹੁਤ ਰਾਤ ਨੂੰ ਘੁੰਮਣ ਵਾਲੇ ਜਾਨਵਰ ਆ, ਇਹਨਾਂ ਨੂੰ ਆਪ ਤੋਂ ਤੁਸੀਂ ਆਬਜ਼ਰਵ ਕਰਨਾ ਬਹੁਤ ਮੁਸ਼ਕਲ ਆ। ਕੈਮਰਾ ਉਹਨਾਂ ਦੀ ਜਿਹੜੀ ਉਹਨਾਂ ਦੀ ਖੁਫੀਆ ਲਾਈਫ ਹੈਗੀ ਆ, ਉਹਨੂੰ ਉਜਾਗਰ ਕਰ ਦਿੰਦਾ। ਉਹਦੇ ਨਾਲ ਉਸ ਜਾਨਵਰ ਨੂੰ ਸਮਝਣ ਦਾ ਵੀ ਕਾਫੀ ਮੌਕਾ ਮਿਲਦਾ। ਹੁਣ ਮਤਲਬ ਇੱਕ ਹੋਰ, ਜਿੱਦਾਂ ਹੁਣ ਗਿੱਦੜ ਆ ਮੰਨ ਲਓ, ਜਿਹਨੂੰ ਆਪਾਂ ਸ਼ਿਵਾਲਿਕ ਜਿਹੜਾ ਸਾਡਾ ਗਿੱਦੜ ਆ, ਪੰਜਾਬ 'ਚ ਗਿੱਦੜ ਨੂੰ ਗੋਲਡਨ ਜੈਕਲ, ਸੁਨਹਿਰੀ ਗਿੱਦੜ ਬੋਲਦੇ ਹੁੰਦੇ ਸੀ। ਕਾਲੀ ਪਿੱਠ ਵਾਲਾ ਸਿਆਰ ਨਹੀਂ ਸਾਡੇ ਸੀ, ਸੁਨਹਿਰੀ ਗਿੱਦੜ ਸੀ। ਹੁਣ ਸੁਨਹਿਰੀ ਗਿੱਦੜ ਨਾਰਮਲੀ ਚਲੋ ਹੈਗਾ ਤਾਂ ਕੈਨਾਈਨ ਫੈਮਿਲੀ ਦਾ, ਕੁੱਤੇ ਵਰਗਾ ਜੀਵ ਹੈਗਾ, ਕੁੱਤਿਆਂ ਦਾ ਬੇਸਿਕਲੀ ਐਂਸੈਸਟਰ ਆ, ਉਹਨਾਂ ਦਾ ਪੂਰਵਜ ਆ। ਤੇ ਅਸੀਂ ਸੋਚਦੇ ਖਰੇ ਉਹ ਮਾਸਾਹਾਰੀ ਜਾਨਵਰ, ਜਦ ਕਿ ਮੈਂ ਦੇਖਿਆ ਸੁਨਹਿਰੀ ਗਿੱਦੜ ਦੀ 50% ਡਾਈਟ ਤਾਂ ਵੈਜੀਟੇਬਲ ਹੈ, ਵੈਜੀਟੇਸ਼ਨ ਹੈ, ਵਾਈਲਡ ਵੈਜੀਟੇਸ਼ਨ, ਬੇਰੀਆਂ ਆਦੇ, ਅਮਲਤਾਸ ਦੀਆਂ ਫਲੀਆਂ ਜਾਂ ਹੋਰ ਇਦਾਂ ਦੀ ਫਲੀਆਂ, ਕਾਫੀ ਚੀਜ਼ਾਂ ਉਹ ਖਾਂਦਾ। ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਹੈਗੀਆਂ, ਇਹ ਕੈਮਰਾ ਟਰੈਪ ਤੋਂ ਉਜਾਗਰ ਹੁੰਦੀਆਂ ਉਹਦੇ ਬਿਹੇਵੀਅਰ ਬਾਰੇ।
ਕੈਮਰਾ ਕਿੰਨਾ ਕੁ ਚਿਰ ਲਾ ਕੇ ਰੱਖਦੇ ਹੋ?
ਇਹ ਕੈਮਰਾ ਦੇਖੋ ਜੀ, ਇਹ ਕੈਮਰੇ ਵਾਈਲਡ ਲਾਈਫ ਡਿਪਾਰਟਮੈਂਟ ਵੀ ਲਗਾਉਂਦਾ ਆ ਉਹਦੀ ਮੋਨੀਟਰਿੰਗ ਕਰਨ ਲਈ। ਕਈ ਵੇਲੇ ਹਿਊਮਨ ਵਾਈਲਡ ਲਾਈਫ ਕਨਫਲਿਕਟ ਹੁੰਦੀ ਆ। ਹੁਣ ਕਈ ਵੇਲੇ ਕੋਈ ਕੰਪਲੇਂਟ ਕਰਦਾ ਜੀ ਸਾਡੇ ਜੰਗਲ ਦੇ ਸਾਈਡ ਨੂੰ ਬੱਕਰੀਆਂ ਦਾ ਬਾੜਾ ਆ, ਉੱਥੇ ਤੇਂਦੂਆ ਬਾਰ-ਬਾਰ ਆਂਦਾ। ਹੁਣ ਇਹ ਸ਼ੋਰ ਨਹੀਂ ਹੁੰਦਾ ਕਿ ਤੇਂਦੂਆ ਆਂਦਾ ਕਿ ਨਹੀਂ ਆਂਦਾ। ਹੋ ਸਕਦਾ ਕੋਈ ਬੰਦਾ ਵੀ ਉਹਦੀ ਬੱਕਰੀਆਂ ਚੋਰੀ ਕਰਨ ਦਾ ਇਰਾਦਾ ਰੱਖਦਾ ਹੋਵੇ, ਠੀਕ ਹੈ, ਹੁੰਦਾ ਕਈ ਵੇਲੇ ਏਦਾਂ, ਹੈ ਨਾ, ਜਾਂ ਕਿਸੇ ਦਾ ਲਾਗ ਡਾਟ ਹੋਏ, ਉਹੀ ਉਹਦੀ ਬੱਕਰੀਆਂ ਮਾਰ ਗਿਆ ਹੋਏ। ਸੋ ਆਪਾਂ ਉਹ ਸਹੀ ਚੀਜ਼ ਨੂੰ ਜਾਣਨ ਲਈ, ਮਤਲਬ ਮੈਂ ਤਾਂ ਕਹਿੰਦਾ ਨਾ, ਕੈਮਰਾ ਟਰੈਪ ਅਸਲ 'ਚ 24 ਘੰਟੇ ਦਾ ਵਾਈਲਡ ਲਾਈਫ ਗਾਰਡ ਆ, ਜਿਹੜਾ ਵਿਦਆਊਟ ਸੈਲਰੀ ਆ, ਜਿਹੜਾ ਪੈਸੇ ਵੀ ਨਹੀਂ ਲੈਂਦਾ ਤੁਹਾਡੇ ਤੋਂ, ਔਰ ਉਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦਿੰਦਾ ਵੀ ਤੇਰੇ, ਅਸੀਂ ਫਿਰ ਉਹਦੇ ਬਾੜੇ 'ਚ ਵੀ ਕੈਮਰਾ ਲਾ ਦਈਦਾ ਵੀ ਆਹ ਤੇਰੀ ਆਹ ਕੰਧ ਤੇ ਤੂੰ ਕਹਿੰਦਾ ਜਾਨਵਰ ਆਂਦਾ, ਇਹ ਤੇਰੇ ਬਾੜੇ 'ਚ ਲੱਗਾ ਰਹੇਗਾ 15 ਦਿਨ, ਉੱਥੋਂ ਕੀ ਆਂਦਾ ਹੈ, ਕੁੱਤਾ ਆਂਦਾ ਹੈ, ਗਿੱਦੜ ਆਂਦਾ ਹੈ, ਬਾਘ ਆਂਦਾ ਹੈ ਨਾ। ਮਤਲਬ ਪਹਿਲਾਂ ਸਾਨੂੰ ਇਹ ਤਾਂ ਪਤਾ ਲੱਗੇ ਕਿ ਇਹਦੇ ਲਈ ਜਾਨਵਰ ਰਿਸਪੌਂਸੀਬਲ ਹੈ ਕਿਹੜਾ।
ਅੱਛਾ, ਰਾਤ ਦੀ ਲਾਈਫ ਕਿਹੋ ਜਿਹੀ ਹੈ ਜੰਗਲ ਦੀ?
ਦੇਖੋ, ਜੰਗਲ ਦੀ ਰਾਤ ਦੀ ਲਾਈਫ ਬਹੁਤ ਹੀ ਖੂਬਸੂਰਤ ਹੈ। ਜੰਗਲ ਤਾਂ
ਤੁਸੀਂ ਕਿਹੜੇ ਕਿਹੜੇ ਜੰਗਲਾਂ 'ਚ ਘੁੰਮੇ ਹੋ ਵੈਸੇ?
ਮੈਂ ਜੀ ਪੂਰਾ ਵੈਸੇ ਸ਼ਿਵਾਲਿਕ ਜਿਹੜਾ ਪੰਜਾਬ ਹੈ ਉਹਨੂੰ ਕਵਰ ਕਰਦਾ। ਮੋਸਟਲੀ ਮੈਂ ਡਿਸਟ੍ਰਿਕਟ ਹੁਸ਼ਿਆਰਪੁਰ ਜਾਂ ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ ਦੀ ਜਿਹੜੀ ਵਾਈਲਡ ਲਾਈਫ ਹੈਗੀ ਆ, ਉਹਦੇ ਤੇ ਹੀ ਮੇਰਾ ਜ਼ਿਆਦਾ ਕੰਮ ਰਹਿੰਦਾ ਆ। ਜਿਹੜੇ ਸ਼ਿਵਾਲਿਕ ਬੈਲਟ ਆ, ਜਿਹੜੀ ਸਾਡੀ ਡਿਸਟ੍ਰਿਕਟ ਤੁਸੀਂ ਕਹੋ ਪਠਾਨਕੋਟ ਤੋਂ ਸ਼ੁਰੂ ਹੋ ਕੇ ਚੰਡੀਗੜ੍ਹ ਸੁਖਨਾ ਲੇਕ ਤੱਕ ਜਾਂਦੀ ਆ, ਉਹ ਕਵਰ ਕਰਦਾ। ਰਾਤ ਦੀ ਜਿਹੜੀ ਲਾਈਫ ਹੈਗੀ ਆ ਬਹੁਤ ਖੂਬਸੂਰਤ ਆ। ਜ਼ਿਆਦਾ ਵਾਈਲਡ ਲਾਈਫ ਦੀ ਮੂਵਮੈਂਟ ਰਾਤ ਦੀ ਰਹਿੰਦੀ ਆ ਤੇ ਕੋਈ ਐਡਾ ਖਤਰਾ ਨਹੀਂ ਆ। ਮੈਨੂੰ ਨਹੀਂ ਲੱਗਦਾ ਇਹ ਤਾਂ ਜੋ ਕਿਤੇ ਕੋਈ ਬਹੁਤ ਕੋਈ ਵਾਈਲਡ ਲਾਈਫ ਦਾ ਜੋ ਜੰਗਲੀ ਜੀਵ ਦਾ ਕੋਈ ਅਟੈਕ ਹੋਇਆ ਹੋਵੇ ਰਾਤ ਨੂੰ ਕਿਸੇ ਤੇ। ਸ਼ਿਕਾਰੀ ਸ਼ਕੂਰੀ ਜ਼ਰੂਰ ਤੁਹਾਨੂੰ ਮਿਲ ਜਾਏ, ਕਿਸੇ ਨਾਲ ਝਗੜਾ ਝੁਗੜਾ ਹੋ ਸਕਦਾ ਹੈ, ਪਰ ਜੰਗਲ ਦੀ ਰਾਤ ਦੀ ਲਾਈਫ, ਤੁਸੀਂ ਕਦੀ ਜੰਗਲ 'ਚ ਜਿਸਲੇ ਤੁਸੀਂ ਨਾ ਉਹਦੇ ਵਿੱਚ ਇੱਕ ਬੜੀ ਖਾਸ ਚੀਜ਼ ਹੈ ਉੱਥੇ ਨਾ, ਰਾਤ ਦੀ ਲਾਈਫ 'ਚ ਤੁਹਾਨੂੰ ਦਰਖਤ ਦਾ ਔਰ ਜਾਨਵਰ ਦਾ, ਪਲਾਂਟ ਦਾ ਰਿਲੇਸ਼ਨ ਪਤਾ ਲੱਗਦਾ। ਅੱਛਾ। ਸਾਡੇ ਸ਼ਿਵਾਲਿਕ ਦੇ ਜੰਗਲ 'ਚ ਬਹੁਤ ਲੋਕਾਂ ਨੂੰ ਸ਼ਾਇਦ ਪਤਾ ਹੋਵੇਗਾ, ਕੱਕੜ ਦਾ ਇੱਕ ਦਰਖਤ ਹੁੰਦਾ, ਉਹ ਸੁੱਕਾ ਜਿਹਾ ਹੁੰਦਾ, ਸਾਲ 'ਚ ਕਿਤੇ ਇੱਕ ਅੱਧੀ ਵਾਰ ਉਹਦੇ ਪੱਤੇ ਆਉਂਦੇ ਆ, ਉਹਦੇ ਕੰਡੇ ਹੁੰਦੇ ਮੋਟੇ-ਮੋਟੇ। ਤੁਸੀਂ ਰਾਤ ਨੂੰ ਬਹੁਤ ਸਾਇਲੈਂਟਲੀ ਜਾਓਗੇ ਨਾ ਤਾਂ ਮੋਰ ਤੇ ਤਿੱਤਰ ਏਦਾਂ ਉੱਤੇ ਇੱਕ ਲੱਤ ਤੇ ਸੁੱਤੇ ਪਏ ਹੁੰਦੇ ਆ। ਉਹ ਤੇ ਇਸ ਕਰਕੇ ਸੌਂਦੇ ਆ ਕਿ ਉਹ ਉਹਨੂੰ ਪ੍ਰੋਟੈਕਸ਼ਨ ਦਿੰਦਾ, ਉਹਦੇ ਕੰਡਿਆਂ ਕਰਕੇ ਨਾ ਕੋਈ ਜਾਨਵਰ ਉੱਤੇ ਚੜ੍ਹਦਾ ਨਹੀਂ ਆ, ਔਰ ਜਿਸਲੇ ਚੜ੍ਹਦਾ ਆ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਆ। ਉਹ ਫਿਰ ਏਦਾਂ ਉਹਦੀਆਂ ਟਹਿਣੀਆਂ ਦੇ ਉੱਤੇ ਲਾਈਨ 'ਚ ਮੋਰ, ਕਈ ਵੇਲੇ ਤਿੱਤਰ ਜਾਂ ਕਾਲੇ ਤਿੱਤਰ ਉਹ ਸੁੱਤੇ। ਫਿਰ ਉਹ ਹੁਣ ਜੇ ਉਹ ਦਰਖਤ ਨਹੀਂ ਰਹੇਗਾ, it means ਉਹਨਾਂ ਨੂੰ ਸੌਣ ਨੂੰ, ਉਹਨਾਂ ਦੇ ਸੌਣ ਵਾਲੀ ਜਗ੍ਹਾ ਉਹ ਨਹੀਂ ਰਹੇਗੀ, ਉਹਨਾਂ ਦਾ ਰਿਸਪੈਕਟਰ ਵਧੇਗਾ। ਸੋ ਬੜਾ ਇਹ ਜਾਨਵਰ ਦਾ ਰਿਲੇਸ਼ਨ ਆ ਉਹਨਾਂ ਦੇ, ਮਤਲਬ ਆਪਣੇ ਦਰਖਤਾਂ ਦੇ ਨਾਲ, ਆਪਣੇ ਪਰਿਆਵਰਨ ਦੇ ਨਾਲ ਸਾਰਾ। ਉਹ ਸਾਰੀਆਂ ਚੀਜ਼ਾਂ ਰਾਤ ਨੂੰ, ਬਹੁਤ ਜੀਵ ਹੈਗੇ ਜਿਹੜੇ ਰਾਤ ਨੂੰ ਹੀ ਨਿਕਲਦੇ ਆ।
ਕਿ ਜਿੰਨੀ ਕੁ ਵੀ ਦੇਖੋ, ਬੰਦੇ ਦੀ ਤਾਂ ਮੂਵਮੈਂਟ ਵਧੀ ਹੀ ਜਾ ਰਹੀ ਹੈ ਜੰਗਲਾਂ ਦੇ ਵਿੱਚ। ਜਿਹਦੇ ਕੋਲ ਅਫੋਰਡੇਬਿਲਟੀ ਆ, ਕੋਈ ਕਹਿੰਦਾ ਮੈਂ ਫਾਰਮ ਲੈ ਲਵਾਂ, ਕੋਈ ਕਹਿੰਦਾ ਮੈਂ ਰਿਜ਼ੋਰਟ ਪਾ ਲਵਾਂ, ਕੋਈ ਕਹਿੰਦਾ ਮੈਂ ਹੋਟਲ ਪਾ ਲਵਾਂ, ਕੋਈ ਕਹਿੰਦਾ ਮੈਂ ਕੈਫੇ ਪਾ ਲਵਾਂ। ਹੁਣ ਜਾਨਵਰ ਜਿੰਨਾ ਕਿ ਉਹ ਤਾਂ ਆਪਣੀ ਸ਼ਾਂਤੀ ਚਾਹੁੰਦਾ, ਉਹ ਤਾਂ ਆਪਣੇ ਗੁਜ਼ਾਰਾ ਕਰਨਾ ਚਾਹੁੰਦਾ, ਨੇਚਰਲੀ ਅਡੈਪਟੇਸ਼ਨ ਉਹਦੀ ਜ਼ਿਆਦਾ ਰਾਤ ਦੀ ਹੈਗੀ।
ਇੱਕ ਹੁਣ ਮੈਂ ਤੇਂਦੂਏ ਵਾਲੀ ਗੱਲ ਵੀ ਕਰ ਲਾਂ ਕਿ ਤੇਂਦੂਆ ਜਦੋਂ ਆਉਂਦਾ, CCTV ਕੈਮਰੇ 'ਚ ਆ ਗਿਆ ਜਾਂ ਕਿਤੇ, ਹੜਬੜਾਹਟ ਮੱਚ ਜਾਂਦੀ ਵੀ ਆਹ ਕੀ ਹੋ ਗਿਆ, ਆਹ ਕੀ ਹੋ ਗਿਆ। ਕਿਵੇਂ ਇਹਨੂੰ ਦੇਖਣਾ ਚਾਹੀਦਾ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਸਾਨੂੰ ਜਿਹੜੀ ਨਾ ਸਾਡੀ ਜੰਗਲਾਂ ਨਾਲ ਡਿਟੈਚਮੈਂਟ ਹੋ ਗਈ ਬਹੁਤ ਦੇਰ ਤੋਂ। ਮਤਲਬ ਅਸੀਂ ਸਮਝਦੇ ਹਾਂ ਕਿ ਸ਼ਹਿਰ ਇੱਦਾਂ ਆ ਤੇ ਉੱਥੇ ਇੱਕ ਲਾਈਨ ਬਣੀ ਹੈ ਤੇ ਜੰਗਲ ਇੱਦਾਂ ਦੂਰ ਹੈ। ਇੱਦਾਂ ਨਹੀਂ ਹੈ। ਜੰਗਲ ਸਮਾਜ ਦਾ ਇੱਕ ਪਾਰਟ ਸੀ, ਸਮਾਜ ਜੰਗਲ ਦਾ ਇੱਕ ਪਾਰਟ ਸੀ। ਲੋਕ ਉਹਨਾਂ ਤੋਂ ਆਪਣੀਆਂ ਲੋੜਾਂ ਪੂਰੀਆਂ ਕਰਦੇ ਸੀ, ਜੰਗਲ ਉਹਨਾਂ ਨੂੰ ਦਿੰਦਾ ਸੀ। ਜੰਗਲਾਂ ਤੋਂ ਬਹੁਤ ਕੁਝ ਅਸੀਂ ਅੱਜ ਵੀ ਲੈਂਦੇ ਆ ਨਾ। ਸੋ ਕੀ ਹੈ ਕਿ ਜਿਹੜੇ ਇਹ ਜੰਗਲੀ ਜੀਵ ਹੈ ਨਾ, ਤੇਂਦੂਏ ਸਿਰਫ ਜੰਗਲ 'ਚ ਹੀ ਨਹੀਂ ਰਹਿੰਦੇ। ਜੇ ਅਸੀਂ ਇੱਕ ਸਟੱਡੀ ਲਈਏ ਤਾਂ ਇੰਡੀਆ ਦੇ ਵਿੱਚ 40% ਜਿਹੜਾ ਤੇਂਦੂਆ ਹੈਗਾ, ਆਊਟ ਆਫ ਫੋਰੈਸਟ ਏਰੀਆ he survive ਕਰਦਾ ਹੈ। ਕੋਈ ਐਗਰੀਕਲਚਰ ਲੈਂਡ 'ਚ ਆ, ਕੋਈ ਕੁਛ ਆ। ਹੁਣ ਦੇਖੋ, ਜਿਸ ਵੇਲੇ ਜੀ ਨਵੀਆਂ ਨਵੀਆਂ ਕਾਲੋਨੀਜ਼ ਬਣਦੀਆਂ ਆ, ਕੋਈ ਰਿਹਾਇਸ਼ੀ ਏਰੀਆ ਤੋਂ ਦੂਰ ਜਾਂ ਨਵਾਂ ਹੈ ਨਾ, ਤੇਂਦੂਏ ਆਲਰੇਡੀ ਉਹਦਾ ਇਲਾਕਾ ਹੁੰਦਾ ਕਿ ਉੱਥੇ ਉਹ ਸ਼ਿਕਾਰ ਕਰਦਾ ਆ। ਹੁਣ ਇੱਕ ਜਗ੍ਹਾ ਤੇ 100 ਘਰ ਬਣੇ ਆ, ਉੱਥੇ 90 ਅੱਜ ਕੈਮਰੇ ਲੱਗ ਗਏ, ਤਾਂ ਹੁਣ ਉਹ ਰਾਤ ਨੂੰ ਕੋਈ ਵੀ ਜੀਵ ਘੁੰਮਦਾ ਹੈ ਤਾਂ ਉਹ ਕੰਪਲੇਂਟ ਉਹਦੀ ਹੋ ਜਾਂਦੀ ਹੈ ਨਾ। ਤੇ ਸੋ ਮੇਰਾ ਤਾਂ ਇਹਦੇ ਤੇ ਇਹ ਕਹਿਣਾ ਹੈਗਾ ਕਿ ਉਹ ਜਾਨਵਰ ਇੱਦਾਂ ਨਹੀਂ ਹੈ ਕਿ ਉਹ ਭੁੱਲ ਭੁਲੇਖੇ ਉੱਥੇ ਆ ਗਿਆ, ਉਹ ਆਪਣੇ ਇਲਾਕੇ ਨੂੰ ਚੰਗੀ ਤਰ੍ਹਾਂ ਜਾਣਦਾ ਆ। ਉਹਦੀ ਲੋੜ, ਦੇਖੋ, ਤੇਂਦੂਆ ਇੱਦਾਂ ਤਾਂ ਹੈ ਨਹੀਂ ਕਿ ਉਹ ਕਿਸੇ ਨੂੰ ਰੋਕ ਕੇ ਵੀ ਚੇਨ ਸਨੈਚਿੰਗ ਕਰਦਾ ਕਿਸੇ ਦੀ, ਜਾਂ ਉਹਨੂੰ ਕਹਿੰਦਾ ਮੈਂ ਤੈਨੂੰ ਪਿੰਡ ਵੱਲ ਜਾਣ ਨਹੀਂ ਦੇਣਾ, ਜਾਂ ਉਹ ਕਹਿੰਦਾ ਵੀ ਤੇਰੇ ਅੱਜ ਕੱਪੜੇ ਖੋਹਣੇ ਆ, ਹਨਾ। ਤੇ ਉਹਦਾ ਤਾਂ ਆਪਣਾ ਕੁਦਰਤੀ ਸ਼ਿਕਾਰ ਹੈਗਾ। ਇੱਕ ਤੇਂਦੂਏ ਨੂੰ ਜਿਹੜੀ ਚੀਜ਼ ਅਟਰੈਕਟ ਕਰਦੀ ਹੈ, ਮੈਂ ਵੈਸੇ ਉਹਦੇ ਤੇ ਇੱਕ ਬੜੀ ਵੱਡੀ ਜਿਹੜੀ ਪ੍ਰੋਬਲਮ ਸਾਨੂੰ ਦੇਖਣੀ ਚਾਹੀਦੀ ਹੈ, ਉਹ ਹੈਗੀ ਆ ਸਾਡੀ stray dog management, feral dog। ਇਹ ਬਹੁਤ ਵੱਡੀ ਪ੍ਰੋਬਲਮ ਹੈ ਆਲ ਓਵਰ ਇੰਡੀਆ। ਜਿਹੜੇ ਕੁੱਤੇ ਓਵਰ ਪੋਪੂਲੇਟਡ ਹੋਏ ਆ, ਤੇਂਦੂਏ ਦਾ ਸ਼ਿਕਾਰ ਹੈਗੇ ਆ, ਤੇਂਦੂਆ ਉਹਨਾਂ ਤੋਂ ਅਟਰੈਕਟ ਹੁੰਦਾ ਕਿਉਂਕਿ ਰਿਹਾਇਸ਼ੀ ਏਰੀਆ ਦੇ ਕੋਲ ਅਵਾਰਾ ਕੁੱਤੇ ਹੁੰਦੇ।
ਕੁੱਤਿਆਂ ਨੂੰ ਮਾਰਨ।
ਹਾਂ, ਕੁੱਤਿਆਂ ਦੇ ਅਟੈਕ, ਮਤਲਬ ਕੁੱਤਾ ਉਹਦਾ ਪ੍ਰੇ ਹੈਗਾ ਆ, ਜਿੱਦਾਂ ਜੰਗਲ ਚੋਂ ਗਿੱਦੜ ਗੁੱਦੜ ਤੇ ਵੀ ਖਾਂਦਾ ਆ। ਤੇ ਅਵਾਰਾ ਕੁੱਤੇ ਬੇਸਿਕਲੀ ਅਵਾਰਾ, ਜੇ ਹੁਣ ਅਸੀਂ ਇੱਕ ਡਾਟਾ ਲਈਏ ਨਾ, ਹੁਣ ਅਸੀਂ ਇੱਕ ਤੇਂਦੂਏ ਨੂੰ ਦਿਖਣ ਤੇ ਹੀ ਇੰਨੀ ਮਤਲਬ ਪੈਨਿਕ ਕ੍ਰੀਏਟ ਹੋ ਜਾਂਦਾ, ਜਦ ਕਿ ਅਵਾਰਾ ਕੁੱਤਿਆਂ ਕਰਕੇ ਹਰ ਸਾਲ ਹਿੰਦੁਸਤਾਨ 'ਚ 60,000 ਲੋਕਾਂ ਦੀ ਜਾਨ ਜਾਂਦੀ ਹੈ। ਅੱਛਾ। ਤੇ ਉਹ 'ਚ ਰੋਡ ਐਕਸੀਡੈਂਟ ਵੀ ਆ, ਉਹ 'ਚ ਰੇਬੀਜ਼ ਦੇ ਕੇਸ ਵੀ ਹੈਗੇ ਆ, ਉਹ 'ਚ ਹੋਰ ਕੇਸਸ ਵੀ ਹੈਗੇ ਆ ਨਾ। ਸੋ ਇਹ ਜਿਹੜੇ ਸਾਡੇ ਅਵਾਰਾ ਕੁੱਤੇ ਹੈਗੇ ਆ ਨਾ, ਜਾਂ ਤਾਂ ਸਾਡੀ ਸਟ੍ਰੇ ਡੌਗ ਮੈਨੇਜਮੈਂਟ ਵਧੀਆ ਹੋਏ ਤੇ ਅਵਾਰਾ ਕੁੱਤਿਆਂ ਤੋਂ ਅਟਰੈਕਟ ਹੋ ਕੇ ਤੇਂਦੂਆ ਇਕੱਲੇ ਰਿਹਾਇਸ਼ੀ ਏਰੀਆ ਦੇ ਕੋਲ ਸ਼ਿਕਾਰ ਕਰਦਾ ਹੈ, ਪਰ ਉਹਦੀ ਇਹ ਮਨਸ਼ਾ ਨਹੀਂ ਹੁੰਦੀ ਕਿ ਮੈਂ ਕੋਈ ਕਿਸੇ ਬੰਦੇ ਤੇ ਅਟੈਕ ਕਰਨਾ ਹੈ।
ਬੰਦੇ ਤੇ ਬਹੁਤ ਘੱਟ ਚਾਂਸ ਹੈ।
ਤੁਸੀਂ ਸਰ ਕੋਈ ਡੇਟਾ ਕੱਢ ਕੇ ਦੇਖ ਲਓ, ਕਿਸੇ ਪਿੱਛੇ 50 ਸਾਲ 'ਚ ਪੰਜਾਬ ਦੇ ਵਿੱਚ ਕਿਸੇ ਤੇਂਦੂਏ ਨੇ ਕਿਸੇ ਬੰਦੇ ਨੂੰ ਮਾਰਿਆ ਹੋਏ। ਜੇ ਕਿਸੇ ਦਾ ਕੋਈ ਇਨਕਾਊਂਟਰ ਸਾਡੇ ਸ਼ਿਵਾਲਿਕ ਜੰਗਲ 'ਚ ਹੁੰਦਾ ਵੀ ਆ, ਉਹ ਵੀ ਇਸ ਤਰ੍ਹਾਂ ਹੁੰਦਾ, ਜੇ ਕੋਈ ਔਰਤ ਇਕੱਲੀ ਜੰਗਲ 'ਚ ਲੱਕੜ ਲੈਣ ਚਲ ਗਈ, ਤੇਂਦੂਆ ਕਿਸੇ ਬੇਰੀ ਬੂਰੀ ਨੀਚੇ ਸੁੱਤਾ ਪਿਆ, ਉਹਨੇ ਕਦੀ ਆ ਕੇ ਬੜਕ ਜਿਹੀ ਮਾਰ ਦਿੱਤੀ, ਉਹ ਵੀ ਪਿੱਛੇ ਥੋੜ੍ਹਾ ਇੱਕ ਵਾਰ ਡਰਾ ਕੇ ਹਟ ਜਾਂਦਾ। ਕੋਈ ਐਦਾਂ ਨਹੀਂ ਅਟੈਕ ਕਿਸੇ ਨੂੰ ਮਾਰਿਆ ਹੋਏ, ਐਦਾਂ ਦਾ ਕੁਝ ਨਹੀਂ ਹੈਗਾ।
ਅੱਛਾ, ਇਸ ਜਿਹੜੀ ਦੁਨੀਆ ਤੁਸੀਂ ਕੈਪਚਰ ਕਰਦੇ ਹੋ, ਇਹ ਜਿਹੜਾ ਤੁਸੀਂ ਸਟੱਡੀ ਕਰਦੇ ਹੋ, ਇਹਦੇ ਵਿੱਚ ਰੁਜ਼ਗਾਰ ਦੀ ਕੋਈ ਸੰਭਾਵਨਾ ਹੈ?
ਦੇਖੋ ਜੀ, ਇਹਦੇ 'ਚ ਬਹੁਤ ਸੰਭਾਵਨਾ ਹੈ ਰੁਜ਼ਗਾਰ ਦੀ। ਮੈਂ ਤਾਂ ਯੰਗ ਜਨਰੇਸ਼ਨ ਨੂੰ ਇਹ ਕਹਿਣਾ ਹੁੰਦਾ, ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ। ਕਰਨਾਟਕਾ ਦੇ ਜੰਗਲ ਦਾ ਇੱਕ ਤੇਂਦੂਆ ਹੈ ਜੀ, ਉਹਦਾ ਨਾਮ ਹੈ ਸਾਇਆ। ਉਹ ਕਾਲੇ ਰੰਗ ਦਾ ਬੇਸਿਕਲੀ ਇੱਕ ਤੇਂਦੂਏ ਮਦਰ ਨੇ ਕਾਲੇ ਰੰਗ ਦਾ ਬੱਚਾ, ਉਹਨੂੰ ਪੈਂਥਰ ਬੋਲ ਦਿੰਦੇ ਆ। ਸਾਇਆ ਕਰਨਾਟਕਾ ਦੇ ਇੱਕ ਲੌਜ ਹੈਗੇ ਆ, ਉਹਨੂੰ ਜੰਗਲ ਲੌਜਸ ਤੇ ਰਿਜ਼ੋਰਟਸ ਇੱਕ ਕੰਪਨੀ ਆ ਉੱਥੇ ਦੀ। ਜਿਵੇਂ ਤੁਹਾਨੂੰ ਦੱਸਾਂ, ਉਹ ਸਾਇਆ ਹੀ ਇਕੱਲਾ ਇਸ ਵੇਲੇ 800-900 ਬੰਦਿਆਂ ਨੂੰ ਇੰਪਲੋਇਮੈਂਟ ਦੇ ਰਿਹਾ ਹੁਣ।
ਅੱਛਾ।
ਹੁਣ ਤੁਸੀਂ ਉਹ ਕਿੱਦਾਂ, ਉਹ ਸਾਇਆ ਇੰਨਾ ਫੋਟੋਜੈਨਿਕ ਆ, ਬਾਹਰੋਂ ਟੂਰਿਸਟ, ਇੰਡੀਆ ਤੋਂ ਟੂਰਿਸਟ। ਅੱਜ ਦੇ ਟਾਈਮ ਦੇ ਵਿੱਚ ਜੇ ਅਸੀਂ ਵੀ ਸਾਇਆ ਦੇਖਣਾ ਹੋਵੇ, ਘੱਟੋ ਘੱਟ 1 ਲੱਖ ਦਾ ਬਜਟ ਚਾਹੀਦਾ ਔਰ 1-2 ਮਹੀਨੇ ਦੀ ਸਾਡੀ ਬੁੱਕ, ਮਤਲਬ ਸਾਨੂੰ ਮੰਨ ਲਓ ਬੁਕਿੰਗ ਲੈਣੀ ਪੈਣੀ ਆ ਉੱਥੇ ਲੌਜ ਬੁੱਕ ਕਰਾਉਣ ਲਈ। ਹੁਣ ਦੇਖੋ, ਮੈਂ ਇੱਥੋਂ ਜਾਂਦਾ ਆ, ਉੱਥੇ ਫਲਾਈਟ ਲੈਣਾ, ਟੈਕਸੀ ਲੈਣਾ, ਉੱਥੇ ਰਿਜ਼ੋਰਟ 'ਚ ਰਹਿਣਾ, ਉਹ ਹੋ ਕਿਹਦੇ ਲਈ ਰਿਹਾ? ਉਹ ਸਾਇਆ ਤੇਂਦੂਏ ਕਰਕੇ ਹੋ ਰਿਹਾ ਨਾ। ਸੋ ਜਿਹੜੀ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਸਾਡੀ ਇਨਸਾਨ ਹੈਗਾ ਆ, ਉਹ ਜਿੰਨਾ ਕੁਦਰਤ ਨੂੰ ਐਕਸਪਲੋਇਟ ਵੀ ਕਰਦਾ ਜਾਏਗਾ, ਪਰ ਕੁਦਰਤ ਦੇ ਨੇੜੇ ਆਉਣ ਦੀ ਕੋਸ਼ਿਸ਼ ਵੀ ਕਰੇਗਾ। ਸੋ ਇਹਦੇ ਵਿੱਚ ਦੇਖੋ, ਨੇਚਰ ਗਾਈਡ ਆ, ਬਰਡਿੰਗ ਦੇ ਟੂਰ ਹੈਗੇ ਆ, ਗਾਈਡਡ ਵਾਈਲਡ ਲਾਈਫ ਟੂਰ ਹੈਗੇ ਆ, ਫੋਰੈਸਟ ਟੂਰ ਹੈਗੇ ਆ, ਉਸ ਤੋਂ ਬਾਅਦ ਸਫਾਰੀ ਟੂਰ ਹੈਗੇ ਆ, ਉਸ ਤੋਂ ਬਾਅਦ ਜੰਗਲ ਬਾਰੇ ਹੋਰ ਗਿਆਨ ਦੇਣ ਦੀਆਂ ਬਹੁਤ ਚੀਜ਼ਾਂ ਹੈਗੀਆਂ ਆ, ਕੈਂਪਿੰਗ ਸਾਈਟ ਮਤਲਬ ਜਨਰੇਸ਼ਨ ਆਪਣੀ ਕ੍ਰੀਏਟ ਕਰ ਸਕਦੀ ਆ। ਸੋ ਇਹ ਸਾਰਾ ਇੱਕ ਇੰਪਲੋਇਮੈਂਟ ਕ੍ਰੀਏਟ ਹੁੰਦੀ ਹੈ ਇਹਦੇ ਨਾਲ, ਠੀਕ ਹੈ। ਸੋ ਇਦਾਂ ਹੀ ਜਿੱਦਾਂ ਬਜਾਏ ਕਿ ਤੁਸੀਂ ਦੇਖੋ, ਆਲ ਓਵਰ ਇੰਡੀਆ ਲੋਕੀ ਤਾਂ ਪੈਸੇ ਦੇ ਰਹੇ ਆ ਤੇਂਦੂਏ ਨੂੰ ਦੇਖਣ ਲਈ, ਠੀਕ ਹੈ, ਪੈਸੇ ਦੇ ਰਹੇ ਆ। ਔਰ ਜਿੱਥੇ ਸਾਡੇ ਇੱਥੇ ਤੇਂਦੂਆ ਦਿਖਦਾ, ਅਸੀਂ ਕਹਿੰਦੇ ਜੀ ਮਾਰ ਲਓ ਜੀ, ਚੱਕ ਲਓ ਜੀ, ਲੁੱਟ ਗਿਆ ਜੀ, ਖਾ ਗਿਆ ਜੀ, ਐਂ ਹੋ ਗਿਆ। ਇਹ ਇਸ ਤਰ੍ਹਾਂ ਨਹੀਂ ਠੀਕ ਰਹੇਗਾ। ਸੋ ਆਲ ਓਵਰ ਇੰਡੀਆ ਤੁਸੀਂ ਦੇਖੋ ਹੁਣ
ਨਹੀਂ, ਇਹਨੂੰ ਪਹਿਲਾਂ ਕਰਨਾ ਕੀ ਚਾਹੀਦਾ? ਸ਼ੁਰੂਆਤ ਕਿਵੇਂ ਕਰਨੀ ਚਾਹੀਦੀ? ਸਟੱਡੀ ਕਰਨੀ ਹੈ ਜਾਂ ਕੋਈ?
ਦੇਖੋ, ਸ਼ੁਰੂਆਤ ਇਹ ਹੈ ਕਿ ਸਾਨੂੰ ਥੋੜਾ ਜਿਹਾ ਜੰਗਲਾਂ ਬਾਰੇ ਆਪਣਾ ਗਿਆਨ ਵਧਾਉਣਾ ਚਾਹੀਦਾ। ਜੰਗਲ ਕੋਈ ਇਦਾਂ ਨਹੀਂ ਹੈ ਕਿ ਕੋਈ ਬਹੁਤ ਖਤਰਨਾਕ ਚੀਜ਼ ਹੈ। ਅਸੀਂ ਜੰਗਲਾਂ ਚੋਂ ਹੀ ਨਿਕਲੇ ਹਾਂ, ਜੰਗਲਾਂ ਤੋਂ ਅੱਜ ਕੁਝ ਹਾਲੇ ਵੀ ਬਹੁਤ ਕੁਝ ਲੈਂਦੇ ਹਾਂ। ਥੋੜਾ ਜਿਸ ਵੇਲੇ ਸਾਡਾ ਗਿਆਨ ਵਧੇਗਾ, ਡਰ ਆਲਰੇਡੀ ਹੌਲੀ ਹੌਲੀ ਖਤਮ ਹੋ ਜਾਏਗਾ। ਅਸੀਂ ਜੰਗਲ ਜਾਵਾਂਗੇ, ਕਿਸੇ ਜੰਗਲ ਲਾਗੇ ਪਿੰਡ ਆ, ਕਿਸੇ ਨਾਲ ਗੱਲ ਕਰਾਂਗੇ, ਕੋਈ ਬਜ਼ੁਰਗ ਸਾਨੂੰ ਦੱਸੇਗਾ। ਹੁਣ ਮੇਰੇ ਇੱਕ ਉੱਧਰ ਹੀ ਆਦੂਆਣਾ ਪਿੰਡ ਆ ਬਲਾਚੌਰ ਦੇ ਕੋਲ, ਉੱਥੇ ਇੱਕ ਬਜ਼ੁਰਗ ਹੈਗੇ ਆ ਰਾਮ ਰਤਨ ਜੀ। ਮੈਂ ਉਹਨਾਂ ਨੂੰ, ਹੁਣ ਕਾਫੀ ਸਿਆਣੇ ਆ, 80 ਸਾਲ ਦੇ ਹੋ ਗਏ, ਮੈਂ ਉਹਨੂੰ ਪੁੱਛਿਆ ਜੀ ਤੁਸੀਂ ਹਲੇ ਜੰਗਲ 'ਚ ਜਾਂਦੇ, ਮੱਝਾਂ ਮੁੱਝਾਂ ਚਾਰਦੇ ਸੀ? ਕਹਿੰਦੇ ਮੈਂ 16-17 ਵਾਰ ਦੇਖਿਆ ਤੇਂਦੂਆ, ਮੇਰੀਆਂ ਮੱਝਾਂ ਨਾਲ ਨਾਲ, ਕਹਿੰਦੇ ਕਿ ਮੇਰੇ ਪਿੱਛੇ ਪਿੱਛੇ ਆਉਂਦਾ ਹੁੰਦਾ। ਮੈਂ ਕਦੀ ਕਿਹਾ ਕਿਸੇ ਨੇ? ਕਹਿੰਦਾ ਕਿਹਾ ਉਹਨੇ ਮੈਨੂੰ ਕੁਛ ਨਹੀਂ ਕਦੀ, ਪਰ ਉੱਦਾਂ ਮੈਨੂੰ ਡਰ ਲੱਗਦਾ ਹੁੰਦਾ ਸੀ। ਪਰ ਉਹ ਹੁਣ ਉਹ ਦੇਖੋ, ਉਹਨੇ 16-17 ਵਾਰ ਉਹਨੂੰ ਮਿਲਿਆ, ਪਰ ਉਹਦਾ ਕਦੀ ਹੋਇਆ, ਮੀਨਸ ਕਿ ਜਾਨਵਰ ਬਹੁਤ ਸ਼ਾਂਤ ਹੈ। ਇਹ ਚੀਜ਼ਾਂ ਹੌਲੀ ਹੌਲੀ ਜਾ ਕੇ ਸਾਨੂੰ ਪਤਾ ਲੱਗੂਗੀਆਂ, ਠੀਕ ਹੈ। ਫਿਰ ਅਸੀਂ ਮਤਲਬ ਇਹ ਇਦਾਂ ਦਾ ਕੁਝ ਕਰ ਸਕਦੇ ਹਾਂ ਜਿਹਦੇ ਨਾਲ ਸਾਡੀ ਇੰਪਲੋਇਮੈਂਟ ਵੀ ਉਹਦੇ ਨਾਲ ਕ੍ਰੀਏਟ ਹੋਏ। ਹੁਣ ਲਾਈਕ ਜੇ ਤੁਸੀਂ ਜਿੱਦਾਂ ਹੁਣ ਮੇਰੀ ਹੈਗਾ ਤਾਂ ਸਾਰਾ ਮੇਰੀ ਆਰਟ ਵੀ ਵਾਈਲਡ ਲਾਈਫ ਚੋਂ ਨਿਕਲੀ ਹੋਈ ਆ ਤੇ ਉਹ ਮੇਰੀ ਇੰਪਲੋਇਮੈਂਟ ਹੀ ਹੈਗੀ ਇੱਕ ਤਰ੍ਹਾਂ ਦੀ। ਤੇ ਸੋ ਇਦਾਂ ਦੇ ਬਹੁਤ ਕੰਮ ਆ ਕਿ ਜਿਹੜੇ ਈਵਨ ਦੇਖੋ ਜੀ ਜੰਗਲਾਂ ਤੋਂ ਮੈਂ ਕਈ ਵੇਲੇ ਹੈਰਾਨ ਹੋ ਜਾਂਦਾ ਪੰਜਾਬ ਦੇ ਵਿੱਚ ਨਾ ਅਸੀਂ ਫੋਰੈਸਟ ਪ੍ਰੋਡਿਊਸ ਖਤਮ ਹੀ ਕਰ ਦਿੱਤੀਆਂ। ਜੰਗਲ ਦਾ ਸ਼ਹਿਦ, ਅੱਜ ਦੇ ਟਾਈਮ 'ਚ ਜੰਗਲ ਦਾ ਸ਼ਹਿਦ ਤੁਸੀਂ ਪਿਓਰ ਮਤਲਬ ਕਿਤੋਂ ਆਪਣਾ ਹਾਰਵੈਸਟ ਕਰਦੇ ਆ, 1500 2000 ਤੋਂ ਨੀਚੇ ਕਿਲੋ ਈਜ਼ੀਲੀ ਮਤਲਬ ਉੱਪਰ ਵਿਕੇਗਾ ਉਤੋਂ। ਫਿਰ ਜੰਗਲਾਂ ਤੋਂ ਸਾਨੂੰ ਜੰਗਲੀ ਬੇਰੀ, ਮਲਾ, ਕੂਰੀ, ਆਪਣੇ ਉਸ ਤੋਂ ਬਾਅਦ ਕਰੌਂਦੇ, ਫਿਰ ਤੁਹਾਡੇ ਇੱਕ ਕਾਂਗੂ ਉੱਥੇ ਦਾ ਹੈਗਾ। ਹੁਣ ਆ ਪਤਾ ਗਰੂਨੇ ਤੁਸੀਂ ਬਚਪਨ 'ਚ ਖਾਧੇ ਹੋਣੇ ਆ। ਹੁਣ ਦੇਖੋ, ਜੇ ਇਹੀ ਗਰੂਨੇ ਨਾ ਅੱਜ ਤੋਂ 2, 4, 5 ਸਾਲ ਬਾਅਦ ਕਿਸੇ ਕੰਪਨੀ ਨੇ antioxidant, anti sugar, anti inflammatory, anti ਕਰਕੇ ਇੰਨੀ ਡੱਬੀ 'ਚ ਪਾ ਕੇ ਦੇ ਦਿੱਤੇ ਤੇ 500 700 ਰੁਪਏ ਦੀ ਡੱਬੀ ਅਸੀਂ ਖੁਸ਼ੀ-ਖੁਸ਼ੀ ਲੈ ਲੈਣੀ ਹੈ। ਜਦ ਕਿ ਗਰੂਨੇ ਸਾਡੇ ਜੰਗਲਾਂ ਸ਼ਿਵਾਲੇ ਅਥਾਹ ਲੱਗੇ ਪਏ ਸੀ। ਅਸੀਂ ਜੰਗਲਾਂ ਦੀ ਅੱਗਾਂ ਦੀ ਮਤਲਬ ਅਸੀਂ ਜਦੋਂ ਦੇਖੋ ਜੰਗਲ, ਜਦੋਂ ਬੰਦਾ ਜੰਗਲ ਤੋਂ ਡਿਟੈਚ ਹੋ ਗਿਆ ਨਾ, ਦਿਲ 'ਚ ਪਹਿਲੀ ਉਹ ਗੱਲ ਨਾ, ਜੰਗਲ 'ਚ ਕੁਝ ਕਰਨ ਤੋਂ ਪਹਿਲਾਂ ਪਹਿਲਾਂ ਜੰਗਲ ਲਈ ਆਪਣੇ ਦਿਲ 'ਚ ਜਗ੍ਹਾ ਬਣਾਓ। ਜੰਗਲ 'ਚ ਅੱਗ ਲੱਗਦੀ, ਹੁਣ ਮੈਂ ਕਈ ਵਾਰ ਉਸ ਚੀਜ਼ ਤੋਂ ਵੀ ਥੋੜਾ ਹੈਰਾਨ ਹੁੰਦਾ ਸੀ ਵੀ ਜਿੱਦਾਂ ਤੁਹਾਨੂੰ ਪਤਾ ਆਸਟ੍ਰੇਲੀਆ 'ਚ ਮੇਜਰ ਫਾਇਰ ਹੋਈ, ਅਮਰੀਕਾ 'ਚ ਐਮਾਜ਼ੋਨ 'ਚ ਫਾਇਰ ਹੋਈ, ਤੇ ਬਹੁਤ ਲੋਕ ਸਾਡੇ, ਚਲੋ ਸੋਸ਼ਲ ਮੀਡੀਆ ਤੇ ਇਹ ਨਹੀਂ ਕਿ ਉਹ ਕੰਸਰਨਡ ਹੈ, ਉਹ ਲਿਖਦੇ ਆ ਵੀ ਮਤਲਬ "Pray for Australia, pray for" ਹੈ ਨਾ ਕੁਛ।
ਹਾਂਜੀ ਹਾਂ, ਜੰਗਲਾਂ 'ਚ ਅੱਗ
ਉਹ ਸਭ ਤੋਂ ਹਜ਼ਾਰਾਂ ਕਿਲੋਮੀਟਰ ਹੋਰ ਦੂਰ ਹੋਈ। ਜਿਹੜੀ ਸਾਡੇ ਇੱਥੇ 20-25 ਕਿਲੋਮੀਟਰ ਪਿੱਛੇ ਜੰਗਲ 'ਚ ਅੱਗ ਲੱਗੀ ਆ, ਉਹਨੂੰ ਕੋਈ ਗੌਰ ਨਹੀਂ ਕਰਦਾ। ਉੱਥੇ ਕੋਈ ਟੈਂਕਰ ਨਹੀਂ ਭੇਜਦਾ, ਉੱਥੇ ਕੋਈ ਇਹ ਨਹੀਂ ਦੇਖਦਾ ਕਿ ਉੱਥੇ ਫਾਇਰ ਬ੍ਰਿਗੇਡ ਦੀ ਵੱਡੀ ਗੱਡੀ ਜਾ ਰਹੀ ਹੈ ਜਾਂ ਸਾਡੇ ਫੋਰੈਸਟ ਫਾਇਰ ਦਾ ਕੀ ਹੈ ਨਾ। ਸਾਡੇ ਨਾਰਥ ਇੰਡੀਆ ਦੇ ਵਿੱਚ ਅਪ੍ਰੈਲ ਤੋਂ ਬਾਅਦ ਫੋਰੈਸਟ ਫਾਇਰ ਦਾ ਸੀਜ਼ਨ ਸਟਾਰਟ ਹੋ ਜਾਂਦਾ। ਫੋਰੈਸਟ ਫਾਇਰ ਨੇ ਬਹੁਤ ਕੁਝ ਡਿਸਟਰੋਏ ਕੀਤਾ, ਸਾਡੀ ਬਹੁਤ ਵੈਜੀਟੇਸ਼ਨ ਡਿਸਟਰੋਏ ਹੋਈ ਹੈ। ਉਹਦੇ ਨਾਲ ਹੀ ਜੇ ਜੰਗਲਾਂ 'ਚ ਦੇਖੋ, ਜੰਗਲ ਔਰ ਜੰਗਲੀ ਜਾਨਵਰ ਦਾ ਇੱਕ ਰਿਲੇਸ਼ਨ ਆ। ਜੰਗਲ ਜਾਨਵਰ ਦਾ ਪੋਸ਼ਣ ਕਰਦਾ ਆ, ਜਾਨਵਰ ਉਹਦਾ ਸੀਡ ਡਿਸਪਰਸਲ ਕਰਦਾ ਆ। ਠੀਕ ਹੈ, ਇਹ ਜਿਹੜੇ ਜੰਗਲ ਹਜ਼ਾਰਾਂ ਹੀ ਸਾਲਾਂ ਦੇ ਲੱਗੇ ਹੋਏ ਆ, ਕਿਸੇ ਨੇ ਲਗਾਏ ਥੋੜੀ ਆ। ਇਹ ਪੰਛੀਆਂ ਦੀਆਂ ਬਿੱਠਾਂ, ਮੀਂਗਣਾਂ, ਜਾਨਵਰਾਂ ਦੇ ਸਟੂਲ, ਇਹਨਾਂ ਇਹ ਤੋਂ ਹੋਇਆ। ਸੀਡ ਡਿਸਪਰਸਲ ਤਾਂ ਬਹੁਤ ਕਮਾਲ ਦਾ ਸੀਡ ਡਿਸਪਰਸਲ ਆ। ਉਹ ਕੋਈ ਗੋਡੀ ਨਹੀਂ ਮੰਗਦਾ, ਕੋਈ ਖਾਦ ਨਹੀਂ ਮੰਗਦਾ, ਕੋਈ ਕੇਅਰ ਨਹੀਂ। ਜੰਗਲ ਦੀ ਅੱਗ 'ਚ ਵੀ ਉਹ ਬੂਟੇ ਬਚ ਜਾਂਦੇ। ਸੋ ਉਹ ਮਤਲਬ ਇਹ ਮੈਂ ਤਾਂ ਇਹ ਕਹਿੰਦਾ ਹੁੰਦਾ, ਜੰਗਲ 'ਚ ਜਾ ਕੇ ਨਾ ਕੁਛ ਨਾ ਕਰੋ ਪਹਿਲਾਂ 5-6 ਸਾਲ ਦੇ ਤੁਹਾਡੇ ਕੋਲ ਰਿਸੋਰਸ ਹੈ, ਕਿਸੇ ਵੇਲੇ ਜਾਓ, ਉੱਥੇ ਬੈਠੋ, ਤੁਹਾਨੂੰ ਆਪੇ ਹੀ ਜੰਗਲ ਬਹੁਤ ਗਿਆਨ ਦੇਗਾ, ਆਪੇ ਤੁਹਾਨੂੰ ਦੱਸ ਦੇਗਾ ਕਿ ਮੈਂ ਕਿਆ ਹੈ, ਮੇਰਾ ਇਕੋਸਿਸਟਮ ਜਾਂ ਮੇਰਾ ਇੱਕ ਜਿਹੜਾ ਪਾਰਿਸਥਿਤੀ ਤੰਤਰ ਹੈ, ਉਹ ਕਿੱਦਾਂ ਚੱਲਦਾ ਹੈ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ।
Thank you, thank you sir.
ਕਮਾਲ ਦੀਆਂ ਗੱਲਾਂ ਹੈ। ਆਓ ਰੁੱਖਾਂ ਨੂੰ, ਕੁਦਰਤ ਨੂੰ, ਪੰਛੀਆਂ ਨੂੰ ਜਾਣਨ ਦੀ ਕੋਸ਼ਿਸ਼ ਕਰੀਏ। ਐਵੇਂ ਨਾ ਦੂਰ ਦੂਰ ਭੱਜ ਗਏ, ਮੋਬਾਈਲ ਰੱਖ ਕੇ ਮੂਧਾ ਤੇ ਘਰ ਤੋਂ ਥੋੜਾ ਜਿਹਾ ਬਾਹਰ ਜਾ ਕੇ ਘਰ ਦੇ ਵਿਚਲੇ ਦਰਖਤ ਨੂੰ ਵੀ ਤੁਸੀਂ ਦੇਖੋਗੇ ਨਾ, ਚਿੜੀਆਂ ਦੀ ਮੂਵਮੈਂਟ ਹੈ, ਹੋਰ ਜਿਹੜੇ ਪੰਛੀ ਆਉਂਦੇ ਹੈ। ਸਾਡੇ ਘਰਾਂ ਦੇ ਵਿੱਚ ਚਿੜੀਆਂ ਰਹਿੰਦੀਆਂ ਸੀ, ਸਾਡੀਆਂ ਛੱਤਾਂ, ਸਾਡੇ ਬਾਲੇ ਉਸ ਤਰ੍ਹਾਂ ਦੇ ਸੀ, ਉਹਨਾਂ ਦਾ ਘਰ ਸੀ। ਅਸੀਂ ਤਾਂ ਉਹਨਾਂ ਦਾ ਆਉਣਾ ਜਾਣਾ ਬੰਦ ਕਰਤਾ, ਕਿਤੇ ਤਾਂ ਰਹਿਣਾ ਹੀ ਹੈ। ਦਿਓ ਇਜਾਜ਼ਤ, ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।